ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਵਿਚਾਰਧਾਰਾ ਲੈ ਕੇ। ਜ਼ਿੰਦਗੀ ਦੇ ਸਫ਼ਰ ਵਿੱਚ ਬਹੁਤ ਕੁਝ ਵੇਖਿਆ, ਸੁਣਿਆ ਤੇ ਭੋਗਿਆ। ਕਈ ਰਿਸ਼ਤੇ ਬਣੇ, ਕਈ ਟੁੱਟੇ, ਕਈ ਗੱਲਾਂ ਸਮਝ ਆਈਆਂ, ਕਈ ਅਜੇ ਵੀ ਅਣਸੁਲਝੀਆਂ ਹਨ। ਪਰ ਇੱਕ ਗੱਲ ਜੋ ਤਜਰਬੇ ਨਾਲ ਪੂਰੀ ਤਰ੍ਹਾਂ ਸਮਝ ਆਈ, ਸੁਲਝੇ ਹੋਏ ਲੋਕ ਉਲਝੀਆਂ ਹੋਈਆਂ ਗੱਲਾਂ ਨਹੀਂ ਕਰਦੇ ਤੇ ਜੋ ਆਪ ਉਲਝੇ ਹੁੰਦੇ ਨੇ, ਉਹ ਦੂਜਿਆਂ ਨੂੰ ਵੀ ਉਲਝਾਈ ਰੱਖਦੇ ਨੇ ਸਾਰੀ ਉਮਰ। ਸੁਲਝੇ ਹੋਏ ਲੋਕ ਇਹ ਉਹ ਲੋਕ ਹੁੰਦੇ ਹਨ ਜੋ ਅੰਦਰੋਂ ਸਥਿਰ, ਸੰਤੁਲਿਤ ਅਤੇ ਹੋਰਾਂ ਦੀ ਸੋਚ ਦੀ ਕਦਰ ਕਰਦੇ ਹਨ। ਉਹ ਹਰ ਗੱਲ ਨੂੰ ਜਟਿਲ ਨਹੀਂ ਬਣਾਉਂਦੇ, ਉਹ ਬੇਫਾਲਤੂ ਦੇ ਡਰਾਮੇ ਨਹੀਂ ਕਰਦੇ, ਕਿਸੇ ਦੀ ਇੱਕ ਸਿੱਧੀ ਗੱਲ ਨੂੰ ਵੀ ਉਲਝਾ ਕੇ ਨਹੀਂ ਸੁਣਦੇ। ਉਹ ਸਪਸ਼ਟ ਹੋਣ ਦੀ ਕੋਸ਼ਿਸ਼ ਕਰਦੇ ਹਨ ਜਿਨ੍ਹਾਂ ਦੀ ਗੱਲ ਵਿੱਚ ਸੱਚਾਈ ਹੁੰਦੀ ਹੈ, ਪਰ ਨਰਮੀ ਵੀ। ਸੁਲਝੇ ਹੋਏ ਲੋਕ ਇਹ ਨਹੀਂ ਮੰਨਦੇ ਕਿ ਹਰ ਗੱਲ 'ਚ ਦਲੀਲ ਹੋਣੀ ਚਾਹੀਦੀ ਹੈ। ਕਈ ਵਾਰੀ ਉਹ ਚੁੱਪ ਰਹਿਣਾ ਚਾਹੁੰਦੇ ਹਨ, ਕਿਉਂਕਿ ਉਹਨੂੰ ਪਤਾ ਹੁੰਦਾ ਹੈ ਕਿ ਅਸਲ ਸ਼ਾਂਤੀ ਜਿੱਤ ਵਿੱਚ ਨਹੀਂ, ਸਮਝ ਵਿੱਚ ਹੁੰਦੀ ਹੈ। ਉਲਝੇ ਹੋਏ ਲੋਕ ਇਹ ਉਹ ਲੋਕ ਹੁੰਦੇ ਹਨ ਜੋ ਖੁਦ ਅੰਦਰੋਂ ਤਣਾਅ, ਭਰੋਸੇ ਦੀ ਕਮੀ ਜਾਂ ਪੁਰਾਣੀਆਂ ਚੋਟਾਂ ਨਾਲ ਘਿਰੇ ਹੋਏ ਹੁੰਦੇ ਹਨ। ਉਹ ਆਪਣੇ ਮਨ ਦੀ ਉਲਝਣ ਨੂੰ ਹੱਲ ਕਰਨ ਦੀ ਥਾਂ ਉਹੀ ਉਲਝਣ ਹੋਰਾਂ ਦੇ ਜੀਵਨ ਵਿੱਚ ਪਾ ਦਿੰਦੇ ਹਨ। ਉਹ ਹਰ ਗੱਲ 'ਚ ਸ਼ੱਕ ਕਰਦੇ ਹਨ, ਹਰ ਵਕਤ ਦਲੀਲ, ਬੇਫਾਲਤੂ ਦੇ ਡਰਾਮੇ ਜਾਂ ਇਨਸਾਫ ਦੀ ਗੱਲ ਕਰਦੇ ਹਨ, ਪਰ ਉਹ ਇਨਸਾਫ ਸਿਰਫ ਆਪਣੇ ਹੱਕ 'ਚ ਹੀ ਲੱਭਦੇ ਹਨ। ਉਹ ਅਜਿਹੇ ਲੋਕ ਹੁੰਦੇ ਹਨ ਜੋ ਸਿੱਧੀਆਂ ਗੱਲਾਂ ਨੂੰ ਵੀ ਜਟਿਲ ਰੂਪ ਦੇ ਦਿੰਦੇ ਹਨ। ਉਹ ਗੱਲ ਨੂੰ ਖਿੱਚ ਲੈਂਦੇ ਹਨ, ਹਾਲਾਤਾਂ ਨੂੰ ਗੰਭੀਰ ਬਣਾ ਦਿੰਦੇ ਹਨ ਅਤੇ ਸਥਿਤੀ ਨੂੰ ਐਵੇਂ ਤਕਰਾਰ ਵਿੱਚ ਪਾ ਦਿੰਦੇ ਹਨ ਜਿੱਥੇ ਕੋਈ ਲੋੜ ਨਹੀਂ ਹੁੰਦੀ। ਅਸਲ ਫਰਕ ਇਹ ਹੈ, ਸੁਲਝਿਆ ਹੋਇਆ ਮਨ ਸ਼ਾਂਤ ਹੁੰਦਾ ਹੈ, ਸਾਫ਼ ਹੁੰਦਾ ਹੈ, ਸਬਰ ਨਾਲ ਗੱਲ ਕਰਦਾ ਹੈ। ਉਲਝਿਆ ਹੋਇਆ ਮਨ ਹਮੇਸ਼ਾ ਉਥਲ-ਪੁਥਲ 'ਚ ਹੁੰਦਾ ਹੈ, ਪਰ ਕਿਸੇ 'ਤੇ ਰਾਏ ਦਿੰਦਾ ਹੈ, ਦੂਜਿਆਂ ਨੂੰ ਬੇਚੈਨ ਕਰਦਾ ਹੈ। ਸੁਲਝੇ ਹੋਏ ਲੋਕ ਕਦੇ ਵੀ ਰਿਸ਼ਤੇ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਜਿੱਤਣ ਦੀ ਥਾਂ ਸੰਭਾਲਣ ਵਿੱਚ ਵਿਸ਼ਵਾਸ ਕਰਦੇ ਹਨ। ਉਲਝੇ ਹੋਏ ਲੋਕ ਰਿਸ਼ਤਿਆਂ ਨੂੰ ਲੰਬੇ ਸਮੇਂ ਤੱਕ ਚਲਾਉਣ ਦੀ ਥਾਂ ਹਮੇਸ਼ਾ ਜੱਜਮੈਂਟ ਅਤੇ ਦੁਸ਼ਮਣੀ ਵਾਲਾ ਮਾਹੌਲ ਬਣਾਈ ਰੱਖਦੇ ਹਨ। ਜੋ ਮਨੁੱਖ ਆਪਣੇ ਅੰਦਰ ਸੰਤੁਲਨ ਲਿਆਉਂਦਾ ਹੈ, ਉਹ ਦੁਨੀਆ ਵਿੱਚ ਵੀ ਸੰਤੁਲਨ ਲਿਆਉਂਦਾ ਹੈ। ਜੋ ਆਪਣੇ ਆਪ ਨਾਲ ਠੀਕ ਨਹੀਂ, ਉਹ ਹੋਰ ਕਿਸੇ ਨਾਲ ਠੀਕ ਨਹੀਂ ਰਹਿ ਸਕਦਾ। ਇਸ ਕਰਕੇ ਅਸੀਂ ਇਹ ਚੋਣ ਕਰ ਸਕਦੇ ਹਾਂ, ਸੁਲਝਣ ਵਾਲੇ ਬਣੀਏ, ਉਲਝਣ ਵਾਲੇ ਨਹੀਂ।
ਆਈ ਪੰਥੀ ਸਗਲ ਜਮਾਤੀ, ਮਨ ਜੀਤੇ ਜੁਗ ਜੀਤ। ਇਹ ਬਾਣੀ ਸਾਨੂੰ ਸਿਖਾਉਂਦੀ ਹੈ ਕਿ ਦੁਨੀਆਂ ਨਾਲ ਲੜਨ ਦੀ ਲੋੜ ਨਹੀਂ, ਆਪਣੇ ਮਨ ਨਾਲ ਲੜਾਈ ਹੈ। ਮਨ ਵਿੱਚ ਵਸਦੇ ਹੰਕਾਰ, ਈਰਖਾ, ਦੁੱਖ, ਸੁੱਖ, ਹੰਕਾਰ, ਜਦੋਂ ਇਹ ਸੱਥ ਹੋ ਜਾਂਦੇ ਹਨ ਤਾਂ ਮਨੁੱਖ ਦੁਨੀਆਂ ਨਾਲ ਸੁਮੇਲ ਵਿੱਚ ਆ ਜਾਂਦਾ ਹੈ। ਇਹ ਉਕਤੀ ਇੱਕ ਵਿਸ਼ਵ ਭਾਈਚਾਰੇ ਅਤੇ ਅੰਦਰੂਨੀ ਜਿੱਤ ਦੀ ਪੱਕੀ ਸਿੱਖ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਦੁਨੀਆ ਬਦਲਣੀ ਚਾਹੀਦੀ ਹੈ, ਪਰ ਸ਼ੁਰੂਆਤ ਆਪਣੇ ਆਪ ਤੋਂ ਹੋਣੀ ਚਾਹੀਦੀ ਹੈ। ਜੇ ਅਸੀਂ ਅੰਦਰੋਂ ਸਾਫ਼ ਹਾਂ ਤਾਂ ਸਾਡੀ ਸੋਚ, ਸਾਡਾ ਰਵੱਈਆ, ਸਾਡੀ ਗੱਲ, ਸਭ ਕੁਝ ਹੋਰਾਂ ਲਈ ਸਕੂਨ ਦਾ ਕਾਰਨ ਬਣ ਸਕਦੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਿਚਾਰਧਾਰਾ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।